ਇੱਕ ਗਿਲ ਰੋਡ ਲੁਧਿਆਣਾ ਤੇ ਸਕੂਟਰ ਮਾਰਕੀਟ اور ਇੱਕ ਕੋਖਾ ਮਾਰਕੀਟਸ ਦੀ ਆਈਟੀ ਬਿਲਡਿੰਗ ਸਾਹਮਣੇ ਇਹਨਾਂ ਦੇ ਰਿਕਾਰਡਿੰਗ ਜਿਹੜੀ ਮਾਨਜੋ ਹਾਈ ਕੋਰਟ ਜਿਹੜੇ ਰੈਟ੍ਰਿਬਿਊਸ਼ਨ ਚੱਲਦੀਆਂ ਸੀਗੀਆਂ 2010 ਵਿੱਚ ਰੈਟ੍ਰਿਬਿਊਸ਼ਨ ਹੋਈਆਂ ਸੀਗੀਆਂ ਉਹਦੇ ਬੇਸਿਸ ਤੇ ਫਿਰ ਕਾਰਪੋਰੇਸ਼ਨ ਵੱਲੋਂ ਇੱਕ ਪਾਲਿਸੀ ਬਣਾ ਕੇ ਇਸ ਨੂੰ ਸਕੂਟਰ ਮਾਰਕੀਟ ਜਿਹੜੀ ਸੀਗੀ ਇਹਨੂੰ ਸ਼ਿਫਟ ਕੀਤਾ ਗਿਆ ਸੀਗਾ ਬੱਸ ਸਟੈਂਡ ਦੇ ਲਾਗੇ ਉੱਥੇ ਇਹਨਾਂ ਨੇ ਦੁਕਾਨਾਂ ਵਗੈਰਾ ਬਣਾਤੀਆਂ ਸੀਗੀਆਂ ਉਹਦੇ ਵਿੱਚ ਕਈ ਲੋਕ ਸੀਗੇ ਉਹਨਾਂ ਨੂੰ ਦੁਕਾਨਾਂ ਵਗੈਰਾ ਨਹੀਂ ਮਿਲੀਆਂ ਸੀ ਇੱਕ ਵਿਨੈ ਕੁਮਾਰ ਐ ਉਹਨੇ ਫਿਰ ਇੱਕ ਰਿਟ੍ਰੀਸ਼ਨ ਹਾਈ ਕੋਰਟ ਚ ਕੀਤੀ ਸੀਗੀ ਔਰ 2013 ਉਹਦਾ ਕਹਿਣਾ ਸੀ ਮੈਨੂੰ ਸ਼ਾਪ ਉਹਦੀ ਵੀ ਸ਼ਾਪ ਸੀਗੀ ਗਲ ਰੋਡ ਤੇ ਮੈਨੂੰ ਮਿਲੀ ਨਹੀਂ ਉਹਦੇ ਵੀ ਰਿਗਾਰਡਿੰਗ ਮਾਂਜੋ ਹਾਈ ਕੋਰਟ ਸੁਣਵਾਈ ਚੱਲ ਰਹੀ ਸੀ ਔਰ ਹਾਈ ਕੋਰਟ ਚ ਫਿਰ ਉਹਦੇ ਜਵਾਬ ਤਲਬੀ ਹੋ ਰਹੀ ਸੀਗੀ ਕਾਰਪੋਰੇਸ਼ਨ ਨੂੰ ਤੋਂ ਫਿਰ ਕਰੀਬ 6-7 ਮਹੀਨੇ ਤੋਂ ਇਸ ਦੀ ਜਾਂਚ ਵਿਜਨਸ ਨੂੰ ਸੌਂਪਤੀ ਗਈ ਸੀ ਹਾਈ ਕੋਰਟ ਵੱਲੋਂ ਔਰ ਇਹ ਹਾਈ ਕੋਰਟ ਮੈਂ ਵਿਜਨਸ ਦੀ ਰਿਪੋਰਟ ਮੰਗੀ ਸੀਗੀ ਇਹਦੇ ਵਿੱਚ ਪਾਲਿਸੀ ਚੈੱਕ ਕੀਤੀ ਜਾਵੇ ਪਾਲਿਸੀ ਕਿਸ ਅਧਾਰ ਤੇ ਬਣੀ ਆ ਕਿਵੇਂ ਬਣੀ ਆ ਔਰ ਇਹਦੀ ਪਾਲਿਸੀ ਹੈਗੀ ਆ ਸਪੋਟ ਮਾਰਕੀਟ ਵਾਲੀ ਇਹਦੇ ਵਿੱਚ ਅਸੀਂ ਮੰਗ ਰਹੇ ਸੀਗੇ ਕਾਰਪੋਰੇਸ਼ਨ ਤੋਂ ਵਾਰ-ਵਾਰ ਉਹ ਪਾਲਸੀ ਮਿਲ ਨਹੀਂ ਰਹੀ ਔਰ ਲਾਸਟ ਇੱਕ ਤਰੀਕਸ ਦੀ 28/8/24 ਨੂੰ ਮਨਜੋ ਹਾਈ ਕੋਰਟ ਨੇ ਫਿਰ ਇਹਦੇ ਬਾਰੇ ਕਿਹਾ ਸੀ ਵੀ ਜੇ ਪਾਲਸੀ ਨਹੀਂ ਦਿੱਤੀ ਜਾਂਦੀ ਡਾਕੂਮੈਂਟ ਵਗੈਰਾ ਜਿਹੜੇ ਹੈਗੇ ਨਹੀਂ ਵਿਥਿਨ 7 ਡੇਸ ਐਦਾ ਮੁਕਦਮਾ ਦਰਜ ਕਰਕੇ ਉਪਰਤੀਜ ਕੀਤੀ ਆ ਉਹ 7 ਦਿਨ ਬੀਤ ਜਾਣ ਦੇ ਬਾਵਜੂਦ ਵੀ ਨਹੀਂ ਮਿਲੀ ਸੀ ਔਰ ਇਹਨਾਂ ਦੀ ਰਿਪੋਰਟ ਆ ਗਈ ਸੀ ਕਿ ਕਾਰਪੋਰੇਸ਼ਨ ਤੋਂ ਔਰ ਉਹਦੇ ਬੇਸਿਸ ਤੇ ਫਿਰ ਇਹਦੀ ਜਾਂਚ ਕੀਤੀ ਹੈ ਡੀਐਸਪੀ ਬਨੋਦ ਸਾਡੇ ਯੂਨਿਟ ਲਗੇ ਨੇ ਉਹ ਸਾਰੀ ਰਿਪੋਰਟ ਪਨਾ ਕੇ ਫਿਰ ਇਹ ਸਾਹਮਣੇ ਗੱਲ ਆਈ ਇੱਕ ਅਜੇ ਕੁਮਾਰ ਲਾਪਤਾਂਚ ਵਿੱਚ ਲੱਗਾ ਹੋਇਆ ਕਲਰਕ ਔਰ ਇੱਕ ਲਖਵੀਰ ਸਿੰਘ ਦਾ ਤਹਿਬਾਜ਼ਿ ਬਰਾਜ ਵਿੱਚ ਇਹਨਾਂ ਦੋਨਾਂ ਦਾ قصੂਰ ਪਾਇਆ ਗਿਆ ਔਰ ਜਿਹੜਾ ਲਖਵੀਰ ਸਿੰਘ ਸੀ ਇਹਨੇ ਪਹਿਲਾਂ ਹੀ ਫੋਟੋ ਸਟੇਟ ਵਗੈਰਾ ਫੌਲ ਸੀਦੀ ਕਰਾ ਕੇ ਰੱਖੀ ਹੋਈ ਸੀ ਔਰ ਲਾਸਟ ਜਿਹੜੀ ਮੂਵਮੈਂਟ ਆ ਉਹ ਅਜੇ ਕੁਮਾਰ ਦੇ ਕੋਲ ਪਾਈ ਗਈ ਹੈ ਗੋ ਇਸ ਕਰਕੇ ਇਹ ਜਿਹੜੇ ਦੋਨੇ ਹੀ ਮੁੜਲੀ ਤਫਤੀਸ਼ ਤੇ ਦੋਸ਼ੀ ਪਾਏਗੇ ਔਰ ਇਹਨੇ ਦੇ ਕਲਾਮ ਮਕਦਮਾ ਦਰਜ ਕੀਤਾ ਗਿਆ ਔਰ ਆਜ ਇਹਨਾਂ ਨੂੰ ਗੁਫਤਾਰ ਕਰ ਲਿਆ ਕੱਲ ਨੂੰ ਉਹਨਾਂ ਦਾ ਹਲ ਪੇਸ਼ ਕਰਾਂਗੇ ਬਾਕੀ ਤਕਰੀ ਜਾਰੀ ਜਿਹੜੀ ਰਿਪੋਰਟ ਹੈਗੀ ਉਹ ਹਮ ਇੱਕ ਤੰਤ ਪੇਸ਼ ਕਰਦੇ ਕਿ ਇਹ ਨੇ ਦੇਖੋ ਉਹਦੀ ਜਿਹੜੀ ਪਾਲਿਸੀ ਦੇ ਰਿਗਾਰਡਿੰਗ ਸਾਰੀ ਉਹਦੀ ਇਨਕੁਆਰੀ ਚੱਲ ਰਹੀ ਹੈ ਉਹ ਇਨਕੁਆਰੀ ਜਿਹੜੀ ਅੰਡਰ ਪ੍ਰੋਸੈਸ ਹੈ ਬਾਕੀ ਜਿਹੜੀ ਪਾਲਿਸੀ ਹੈ ਰਿੰਗਲ ਡਾਕੂਮੈਂਟ ਜਿਹੜਾ ਸਾਨੂੰ ਚਾਹੀਦਾ ਉਹ ਸਾਨੂੰ ਅਜੇ ਤੱਕ ਨਹੀਂ ਮਿਲਿਆ ਇਸੇ ਕਰਕੇ ਇਹ ਮੁਕਦਮਾ ਦਰਜ ਹੋਇਆ ਹੈ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ ਇਸੇ ਚੀਜ਼ ਨੂੰ ਸਾਰਾ ਐਗਜ਼ਾਮਨ ਕੀਤਾ ਜਾਏਗਾ ਬਾਕੀ ਹੋਰ ਵੀ ਜੇ ਕੋਈ ਦੋਸ਼ੀ ਪਾਇਆ ਜਾਂਦਾ ਉਹਦੇ ਬਾਰੇ ਵੈਰੀਫਾਈ ਕਰਕੇ ਕਾਰਵਾਈ ਕੀਤੀ ਜਾਵੇ ਕੱਲ ਨੂੰ ਅਦਾਲਤ ਤੇ ਪੇਸ਼ ਕਰਨਾ ਹੈ ਇਹਨਾਂ ਨੂੰ ਕੱਲ ਨੂੰ ਪੇਸ਼ ਕਰਕੇ ਰਿਮਾਂਡ ਹਸਰਤ ਕੁਝ ਨਹੀਂ ਕੀਤਾ ਗਿਆ